ਜੀਉਬਾਲਾ(ਤਰਨਤਾਰਨ) ਵਿੱਖੇ ਸਲਾਨਾ ਜੋੜ ਮੇਲਾ ਬੜੀ ਹੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਮਾਗਮ ਵਿੱਚ ਪਹੁੰਚੇ ਬਾਬਾ ਜਗਮਲ ਸਿੰਘ ਜੀ ਭਖਣਾ ਕਲਾਂ ਤੋਂ ਅਤੇ ਉਹਨਾਂ ਦੇ ਨਾਲ ਜਸਪਾਲ ਸਿੰਘ ਚਿੰਤਕੋਟ ਤੋਂ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੀ ਫੌਜ ਤੋਂ ਜਥੇਦਾਰ ਦਿਲਬਾਗ ਸਿੰਘ ਜੀ, ਜਥੇਦਾਰ ਜਗੀਰ ਸਿੰਘ ਜੀ ਅਤੇ ਹੋਰ ਵੀ ਕਈ ਸੰਤ ਮਹਾਂਪੁਰਖ ਇਸ ਮੌਕੇ ਦੇ ਉੱਤੇ ਹਾਜ਼ਰ ਹੋਏ। ਇਸ ਮੌਕੇ ਤੇ ਬਾਬਾ ਜਗਮਲ ਸਿੰਘ ਜੀ ਵੱਲੋਂ ਸੰਤ ਮਹਾਂਪੁਰਖਾਂ ਨੂੰ ਵਿਸ਼ੇਸ਼ ਖੰਡਾ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਵੀ ਕੀਤੀ ਗਈ।
ਖਤਮ ਕਰ ਦਿੰਦਾ ਤੇ ਯਾਦ ਰੱਖਿਓ, ਤੁਹਾਡੇ ਤੋਂ ਬਾਅਦ ਤੁਹਾਡੀ ਕੌਮ ਨੇ ਖਤਮ ਹੋ ਜਾਣਾ, ਤੁਹਾਡੀ ਕੌਮ ਨੇ ਖਤਮ ਹੋ ਜਾਣਾ ਹੈ। ਤੇ ਸਾਨੂੰ ਜਿਹੜੀ ਮੈਂ ਬੇਨਤੀ ਕਰਨ ਜਾ ਰਿਹਾ ਹਾਂ, ਮੈਂ ਇਤਿਹਾਸ ਨੂੰ ਥੋੜ੍ਹਾ ਜਿਹਾ ਨੇੜੇ ਕਰ ਲਵਾਂ। ਪਿਆਰਿਓ, ਇਸ ਧਰਤੀ ਦੇ ਉੱਤੇ ਜਦੋਂ ਵੀ ਕਿਸੇ ਦਾ ਰਾਜ ਆਇਆ ਨਾ, ਰਾਜ ਉਹਦਾ ਆਇਆ ਜਿਹਦੀ ਗਿਣਤੀ ਵੱਧ ਹੋਈ। ਇਹ ਆਮ ਦੀ ਗੱਲ ਹੈ ਕਿ ਆਇਆ ਜਦੋਂ ਘੱਟ ਗਿਣਤੀ ਵਾਲੀ ਕੌਮ ਸਿੱਖ ਕੌਮ ਨੇ ਵੀ ਇਸ ਧਰਤੀ ਦੇ ਉੱਤੇ ਰਾਜ ਕੀਤਾ। ਗਿਣਤੀ ਭਾਵੇਂ ਘੱਟ ਹੈ, ਘੱਟ ਗਿਣਤੀ ਹੋਣ ਦੇ ਬਾਵਜੂਦ ਇਸ ਧਰਤੀ ਦੇ ਉੱਤੇ ਸਿੱਖਾਂ ਦਾ ਰਾਜ ਆਇਆ। ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਵੇਲੇ ਤੇ ਉਸ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ। ਜਦੋਂ ਖਾਲਸਾ ਰਾਜ ਆਇਆ, ਸਿੱਖ ਰਾਜ ਆਇਆ, ਤੇ ਸਿਰਫ ਸਿੱਖ ਦੀ ਮੈਂ ਬੇਨਤੀ ਕਰਾਂ, ਅੱਜ ਵੀ ਸਾਧ ਸੰਗਤ, ਕੇਵਲ ਸਿੱਖ ਉਸ ਰਾਜ ਦੀ ਤਾਰੀਫ ਨਹੀਂ ਕਰਦੇ, ਗੈਰ ਧਰਮਾਂ ਦੇ ਲੋਕ।
ਬਾਬਾ ਜੀ, ਨਾਲ ਹੋ ਜਾਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।